ਪ੍ਰਾਈਵੇਟ ਯੂਨੀਵਰਸਿਟੀਆਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਇਨਡਾਇਰੈਕਟ ਤੌਰ ਤੇ ਸੈਂਟਰਲ ਗਵਰਨਮੈਂਟ ਨੇ ਆਪਣੇ ਵਾਈਸ ਚਾਂਸਲ ਲਵਾਉਣੇ ਸ਼ੁਰੂ ਕਰ ਦਿੱਤੇ ਇਸ ਗੱਲ ਕਰਨ ਉਸ ਉਪਦੇਸ਼ ਤੇ ਚੱਲਦੇ ਹੋਏ ਮੈਂ ਆਪਣੇ ਸਟੂਡੈਂਟਸ ਨੂੰ ਵੀ ਤੇ ਸਮੁੱਚੇ ਪੰਜਾਬ ਨੂੰ ਵੀ ਇਹ ਗੱਲ ਕਹੀ ਨਾ ਕਿ ਉਹਨਾਂ ਦੇ ਹੁਕਮਾਂ ਤੇ ਚੱਲਦੇ ਹੋਏ ਅਸੀਂ ਇਕੱਠੇ ਹੋਈਏ ਜੇ ਆਇਸ਼ਾ ਇਸਤਾਈਂ ਦਾ ਕਬਜ਼ਾ ਹੋ ਗਿਆ ਜਿਵੇਂ ਆਲਰੇਡੀ ਇਹਨਾਂ ਨੇ ਪੰਜਾਬ ਯੂਨੀਵਰਸਿਟੀ ਤੇ ਆਰਐਸਐਸ ਦਾ ਵਾਈਸ ਚਾਂਸਲ ਲਿਆ ਸਰਾਈ ਗੁਰਨਾਨ ਸਿੰਘ ਦੇਵ ਯੂਨੀਵਰਸਿਟੀ ਜਿਹੜੀ ਪੰਜਾਬ ਚ ਬਣੀ ਹੈ ਜਿਹਦਾ ਚਾਂਸਲਰ ਵੀ ਜਿਹੜੇ ਨੇ ਸਾਡੇ ਗਵਰਨਰ ਸਾਹਿਬ ਨੇ ਇੱਥੋਂ ਦੇ ਤੇ ਜਿਹੜੇ ਚਾਂਸਲਰ ਨੇ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਹੈ ਇੱਥੇ ਚਲੋ ਅੱਗੇ ਹੀ ਗਵਰਨਮੈਂਟ ਆਫ ਇੰਡੀਆ ਦੇ ਕੰਟਰੋਲ ਚ ਹੈ ਬਟ ਉੱਥੋਂ ਤੱਕ ਵੀ ਆਰਐਸਐਸ ਨੇ ਆਪਣਾ ਠੀਕ ਹੈ ਇੱਕ ਸਾਡੀ ਸਾਡਾ ਭਰਾ ਹੀ ਹੈ ਉਹਦੀ ਦਿਖ ਰਿਕ ਤੇ ਸਾਡੇ ਵਰਗੀ ਹੈ ਬਟ ਪਿਛਲੇ ਦਿਨੀ ਇੱਕ ਸਾਊਥ ਇੰਡੀਆ ਦੇ ਵਿੱਚ ਮੋਸਟ ਪ੍ਰੋਬਲੀ ਕੋਚੀ ਦੇ ਵਿੱਚ ਇੱਕ ਮੀਟਿੰਗ ਦੌਰਾਨ ਵਾਈਸ ਚਾਂਸਲਰ ਸਾਹਿਬ ਥੱਲੇ ਬੈਠੇ ਨੇ ਇਹਨਾਂ ਦੇ ਆਰਐਸਐਸ ਦੇ ਮੁਖੀ ਸਟੇਜ ਤੇ ਬੈਠੇ ਨੇ ਥੱਲੇ ਬੈਠੇ ਉਹਨਾਂ ਨੂੰ ਰਿਪੋਰਟ ਪੇਸ਼ ਕਰ ਰਹੇ ਨੇ ਗੁਰਨਾਨਕ ਦੇਵ ਯੂਨੀਵਰਸਿਟੀ ਦੀ ਜਾਂ ਜੋ ਵੀ ਰਿਪੋਰਟ ਉੱਥੇ ਹੈ ਸੀ ਪ੍ਰਾਈਵੇਟ ਯੂਨੀਵਰਸਿਟੀਆਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਇਨਡਾਇਰੈਕਟ ਤੌਰ ਤੇ ਸੈਂਟਰਲ ਗਵਰਨਮੈਂਟ ਨੇ ਆਪਣੇ ਵਾਈਸ ਚਾਂਸਲਰ ਲਵਾਉਣੇ ਸ਼ੁਰੂ ਕਰ ਦਿੱਤੇ ਇਹ ਆਂਦੇ ਟਾਈਮ ਦੇ ਵਿੱਚ ਇਹ ਚਾਹਦੇ ਸੀ ਕਿ ਸੈਨੇਟ ਦੇ ਵਿੱਚ ਸਾਡਾ ਕਬਜ਼ਾ ਹੋਏ ਇਨਾਂ ਦੀ ਵਿਚਾਰਧਾਰਾ ਦੇ ਕੰਪਲੀਟ ਲੋਕ ਆ ਸਕਣ ਫਿਰ ਆਇਸਤਾ ਆਇਸਤਾ ਇਹ ਸਿਲੇਬਸ ਬਦਲ ਜਿਹੜਾ ਸਾਡਾ ਇਤਿਹਾਸ ਹੈ ਉਹ ਆਇਸਤਾ ਆਇਸਤਾ ਬਦਲਿਆ ਜਾਏ ਉਹਨੂੰ ਰੀਰਾਈਟ ਕੀਤਾ ਜਾਏ ਨੌਜਵਾਨ ਬੱਚੇ ਤੇ ਜੋ ਕੁਝ ਪੜਨਗੇ ਉਹੀ ਹੋ ਜਾਤੇ ਅਸਰ ਹੋਏਗਾ ਸੋ ਪੰਜਾਬ ਤੇ ਜਿਹੜਾ ਕਬਜ਼ਾ ਕਰਨ ਦਾ ਇਹਨਾਂ ਦਾ ਪ੍ਰੋਗਰਾਮ ਹੈ ਮੈਨੂੰ ਪੂਰਨ ਫੇਤ ਹੈ ਸਾਰਾ ਪੰਜਾਬ ਇਕੱਠਾ ਹੋਏਗਾ ਇਹਨਾਂ ਦਾ ਇਹ ਏਜੰਡਾ ਕਾਮਯਾਬ ਨਹੀਂ ਅਸੀਂ ਹੋ ਤਾਂ ਤੇ ਅਸੀਂ ਸਟੂਡੈਂਟਸ ਦੇ ਨਾਲ ਮੈਂ ਅੱਜ ਈ ਡਿਮਾਂਡ ਵੀ ਕਰੂੰਗਾ ਗਵਰਨਮੈਂਟ ਆਫ ਇੰਡੀਆ ਤੋਂ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਤੋਂ ਗਵਰਨਰ ਆਫ ਪੰਜਾਬ ਤੋਂ ਇੱਕ ਤੇ ਕੱਲ ਜਿਹੜਾ ਸਾਡੇ ਨੌਜਵਾਨ ਸਟੂਡੈਂਟਸ ਨੇ ਤੇ ਇੱਕ ਧਰਨਾ ਰੱਖਿਆ ਪੀਸਫੁੱਲ ਪ੍ਰੋਟੈਸਟ ਰੱਖਿਆ ਉਹਦੇ ਵਿੱਚ ਜਿੰਨੇ ਵੀ ਲੀਡਰਸ ਜਾਂ ਸੋਸ਼ਲ ਐਕਟਿਵਿਸਟ ਐ ਨੇ ਆਣਾ ਚਾਹੁੰਦੇ ਨੇ ਕੋਈ ਆਰਟਿਸਟ ਆਣਾ ਚਾਹੁੰਦੇ ਨੇ ਕੁਝ ਆਧਾਰਨ ਸਾਡੇ ਪੰਜਾਬੀ ਮੇਰੇ ਪ੍ਰਾ ਆਣਾ ਚਾਹੁੰਦੇ ਨੇ ਉਹਨਾਂ ਨੂੰ ਕਿਰਪਾ ਕਰਕੇ ਯੂਨੀਵਰਸਿਟੀ ਦੇ ਵਿੱਚ ਐਂਟਰ ਕਰਨ ਦਿੱਤਾ ਜਾਏ ਕਿਸੇ ਨਾ ਧੱਕਾ ਨਾ ਕੀਤਾ ਜਾਏ ਉਹਨਾਂ ਮੈਨੂੰ ਅਸ਼ੋਰੈਂਸ ਦਿੱਤੀ ਹੈ ਕਿ 100% ਅਸੀਂ ਪੀਸਫੁੱਲ ਹਾਂ ਅੰਡਰ ਨੋ ਸਰਕਮਸਟੈਂਸਸ ਅਸੀਂ ਕੋਈ ਐਹੋਜਾ ਮੀਨਜ਼ ਅਪਣਾਉਣਾ ਚਾਹੁੰਦੇ ਆ ਜਿਹੜਾ ਕਾਨੂੰਨ ਨੂੰ ਅਸੀਂ ਆਪਣੇ ਹੱਥਾਂ 'ਚ ਲੈਣਾ ਚਾਹੁੰਦੇ ਆ ਸੋ ਐਹੋਜੀ ਖੇਡ ਨਾ ਖੇਡੋ ਕਿ ਸਟੂਡੈਂਟਸ ਦੇ ਸੈਂਟੀਮੈਂਟਸ ਤੇ ਖੇਲਦੇ ਹੋਏ ਲੋਕਾਂ ਨੂੰ ਅਲਾਉ ਨਾ ਕੀਤਾ ਜਾਏ ਮੈਂ ਇਹਦੇ ਬਾਰੇ ਯੂਟੀ ਦੀ ਐਡਮਿਨਿਸਟ੍ਰੇਸ਼ਨ ਤੇ ਗਵਰਨਰ ਪੰਜਾਬ ਨਾਲ ਵੀ ਗੱਲ ਕਰਾਂਗਾ ਉਹਨਾਂ ਨੂੰ ਰਿਕਵੈਸਟ ਕਰਾਂਗਾ ਐਹੋਜਾ ਮਾਹੌਲ ਨਾ ਬਣਾਓ ਇਹਦੇ ਨਾਲ ਅਨਰੈਸਟ ਸਾਰੇ ਪੰਜਾਬ ਚ ਪੈਲੇ ਇਹ ਪਹਿਲੇ ਵੀ ਪਾਸਟ ਹਿਸਟਰੀ ਦੇ ਵਿੱਚ ਇਸ ਕਿਸਮ ਦਾ ਕੰਮ ਹੋ ਚੁੱਕਿਆ ਕਿ ਜਦੋਂ ਅਸੀਂ ਸਟੂਡੈਂਟਸ ਨਾਲ ਧੱਕਾ ਕੀਤਾ ਮੈਨੂੰ ਯਾਦ ਹੈ ਕਈ ਸਾਲ ਪਹਿਲੇ ਮੋਗਾ ਦੇ ਵਿੱਚ ਇੱਕ ਮੂਵਮੈਂਟ ਹੋਈ ਸੀ ਅੱਜ ਤੋਂ 50 ਸਾਲ ਪਹਿਲੇ ਜਿਹੜੀ ਬਹੁਤ ਭਾਰੀ ਅਨਰੈਸਟ ਦੇ ਵਿੱਚ ਉਹਨੇ ਫਿਰ ਸ਼ੇਪ ਲਈ ਸੀ ਸੋ ਅਸੀਂ ਸਟੂਡੈਂਟਸ ਵੱਲੋਂ ਜਿਹੜੀ ਇਹਨਾਂ ਦੀ ਮੰਗ ਹੈ ਕਿਉਂਕਿ ਮੈਂ ਵੀ ਅਲੂਮਨਾਇ ਇਥੋਂ ਦਾ ਮੈਂ ਮੰਗ ਕਰੂੰਗਾ ਕਿ 1.5 ਸਾਲ ਤੋਂ ਇਹਦੀ ਟਰਮ ਆਲਰੇਡੀ ਸੈਨੇਟ ਦੀ ਤਕਰੀਬਨ 1 ਸਾਲ ਪਹਿਲੇ ਸਵਾ ਸਾਲ ਤੋਂ ਮੁੱਕ ਚੁੱਕੀ ਇਮੀਡੀਏਟਲੀ ਇਹਨਾਂ ਦੀ ਇੱਕੋ ਮੰਗ ਹੈ ਕਿ ਤੁਸੀਂ ਆਪਣੇ ਨਾਪਾਕ ਰਾਦੇ ਤੁਹਾਡੇ ਜੇ ਕਾਮਯਾਬ ਨਹੀਂ ਹੋਏ ਤਾਂ ਪੰਜਾਬੀਆਂ ਨੇ ਹੁਣ ਵੀ ਨਹੀਂ ਦੇਣ ਤੁਸੀਂ ਇਮੀਡੀਏਟਲੀ ਅਨਾਉਂਸ ਕਰੋ ਜਿਹੜੀ ਸੈਨੇਟ ਦੀ election ਹੋਣੀ ਹੈ ਉਹਦਾ ਪਲਾਨ ਅਨਾਉਂਸ ਕਰੋ ਕਿ ਕਦੋਂ ਤੱਕ ਹੋਏਗੀ ਕਿਉਂਕਿ ਇਹਦੀਆਂ ਵੋਟਾਂ ਭਰਨ ਵਾਸਤੇ ਵੀ ਸਾਰੇ ਕੰਮ ਵਾਸਤੇ ਵੀ ਮਿਨਿਮਮ 6 ਮਹੀਨੇ ਦਾ ਟਾਈਮ ਚਾਹੀਦਾ ਹੈ ਕੋਈ ਸੂਬੇ ਦੇ ਵਿੱਚ ਤੁਸੀਂ ਵੇਖਦੇ ਹੋ ਜਾਂ ਦੇਸ਼ ਚ ਇਲੈਕਸ਼ਨ ਹੁੰਦੀ ਹੈ ਤੇ ਇਲੈਕਸ਼ਨ ਕਮਿਸ਼ਨ ਉਹਦੀ ਡੇਟ ਪੂਰੀ ਹੋਣ ਤੋਂ ਪਹਿਲਾਂ 6 ਮਹੀਨੇ ਜਾਂ 3 ਮਹੀਨੇ ਆਪਣੀਆਂ ਅਨਾਉਂਸਮੈਂਟ ਸ਼ੁਰੂ ਕਰ ਦਿੰਦਾ ਨਵੇਂ ਸਿਰੇ ਵੋਟਾਂ ਬੰਦੀਆਂ ਬਾਕੀ ਚੀਜ਼ਾਂ ਜਿਹੜੀਆਂ ਨੇ ਸੋ ਮੈਂ ਆਪਣੀ ਪਾਰਟੀ ਇੰਡੀਅਨ نیشنل ਕਾਂਗਰਸ ਵੱਲੋਂ ਇੱਥੇ ਆਇਆ ਮੈਂ ਆਪਣੇ ਲੀਡਰ ਰਾਹੁਲ ਗਾਂਧੀ ਗਾਂਧੀ ਜੀ ਵੱਲੋਂ ਇੱਥੇ ਆਇਆ ਉਹ ਵੀ ਜਿੱਥੇ ਜਿੱਥੇ ਵੀ ਧੱਕਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਆਰਐਸਐਸ ਤੇ ਭਾਜਪੀ ਉੱਥੇ ਹੀ ਭਾਵੇਂ ਵੋਟ ਚੋਰੀ ਦੀ ਗੱਲ ਹੋਏ ਇਹ ਵੀ ਇੱਕ ਡੈਮੋਕਰੇਟਿਕ ਦੇਸ਼ ਦੇ ਵਿੱਚ ਡੈਮੋਕਰੇਸੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਜਿਸਾ ਮੈਂ ਐ ਦੱਸਿਆ ਕਿ ਇੱਥੇ ਵੀ ਹੁਣੇ ਆਪਣਾ ਇਨਡਾਇਰੈਕਟ ਕਬਜ਼ਾ ਜਤਾਨਾ ਚਾਹੁੰਦੇ ਯੂਨੀਵਰਸਿਟੀਆਂ ਦੇ ਵਿੱਚ ਓਪਨਲੀ ਕਿਸੇ ਪਾਰਟੀ ਦੀ ਜਾਂ ਕਿਸੇ ਵਿਚਾਰਧਾਰਾ ਦੀ ਡਰੈਸ ਪਾ ਕੇ ਇੱਥੋਂ ਦੇ ਪ੍ਰੋਫੈਸਰ ਜਾਂ ਇੱਥੋਂ ਦਾ ਅਥਾਰਟੀਜ਼ ਫਿਰ ਮੈਂ ਸਮਝਦਾ ਉਹ ਕੋਈ ਚੰਗਾ ਕੋਈ ਤਰੀਕਾ ਨਹੀਂ ਹੈ ਉਹ ਚਾਹੇ ਯੂਨੀਵਰਸਿਟੀਆਂ ਦੇ ਵਿੱਚ ਤਾਂ ਹਮੇਸ਼ਾ ਸਾਂਝੀ ਵਾਰਤਾ ਦੀ ਗੱਲ ਹੋਣੀ ਚਾਹੀਦੀ ਠੀਕ ਹੈ ਡਾਇਲੋਜੀ ਫੋਲੋ ਕਰ ਰਹੇ ਹੋ ਤੁਸੀਂ ਕਰ ਜਾ ਕੇ ਜੋ ਮਰਜ਼ੀ ਕਰੋ ਬਟ ਯੂਨੀਵਰਸਿਟੀ ਦੇ ਕੈਂਪਸ ਦੇ ਉੱਤੇ ਐਡਮਿਨਿਸਟ੍ਰੇਸ਼ਨ ਦੇ ਲੋਕ ਤੇ ਪੜਾਉਣ ਵਾਲਾ ਜਿਹੜਾ ਇਹਨਾਂ ਦਾ ਡਾਇਸਪੋਰ ਹੈ ਜੋ ਇੱਕ ਪਰਟੀਕਲਰ ਯੂਨੀਵਰਸਿਟੀ ਦੇ ਵਿੱਚ ਯੂਨੀਫਾਰਮਸ ਪਾ ਕੇ ਆਏਗਾ ਤੇ ਫਿਰ ਇਹਦਾ ਕਾਊਂਟਰ ਸਿਸਟਮ ਵੀ ਸ਼ੁਰੂ ਹੋਏਗਾ ਜਿਹੜਾ ਦੇਸ਼ ਦੀ ਏਕਤਾ ਅਤੇ ਪੰਜਾਬ ਦੀ ਅਖੰਡਤਾ ਵਾਸਤੇ ਦੇਸ਼ ਤੇ ਪੰਜਾਬ ਦੀ ਅਖੰਡਤਾ ਵਾਸਤੇ ਕੋਈ ਚੰਗੀ ਨਿਸ਼ਾਨੀ ਸੋ ਅਸੀਂ ਸਟੂਡੈਂਟਸ ਨੂੰ ਆਪਣੇ ਸਾਥੀਆਂ ਨੂੰ ਕੰਪਲੀਟਲੀ ਸਪੋਰਟ ਕਰਦਿਆਂ ਇਹਨਾਂ ਨਾਲ ਖੜੇ ਹੋਵਾਂਗੇ ਇਹਨਾਂ ਦੇ ਪਹਿਲੇ ਵੀ ਜਿਹੜਾ ਇਹਨਾਂ ਨੇ ਐਫਰਟ ਸ਼ੁਰੂ ਕੀਤਾ ਸੀ ਸੰਘਰਸ਼ ਸ਼ੁਰੂ ਕੀਤਾ ਸੀ ਮੈਂ ਆਪ ਇੱਥੇ ਆਇਆ ਸੀ ਮੈਂ ਇਹਨਾਂ ਦੇ ਹੱਕ ਵਿੱਚ ਪਹਿਲੀ ਨਵੰਬਰ ਨੂੰ ਟਵੀਟ ਵੀ ਕੀਤਾ ਤਰਨਤਾਰ ਦੀਆਂ ਇਲੈਕਸ਼ਨਸ ਕਾਰਨ ਮਜਬੂਰੀ ਬਣੀ ਪਰਸਨਲੀ ਨਹੀਂ ਆ ਸਕਿਆ ਪਰ ਬਹੁਤ سارے ਸਾਡੇ ਪਾਰਟੀ ਦੇ ਲੀਡਰਸ ਇੱਥੇ ਹਾਜ਼ਰੀ ਭਰ ਗਏ ਤੋਂ ਮੈਂ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਕਿਉਂਕਿ ਅੱਜ ਲਾਸਟ ਡੇ ਹੈ 5 ਵਜੇ ਤੋਂ ਬਾਅਦ ਕੰਪੇਨਿੰਗ ਹੋ ਨਹੀਂ ਸਕਦੀ ਸੋ ਮੈਂ ਆ ਪਾ ਕੇ ਇੱਥੇ ਹਾਜ਼ਰੀ ਪਾਈ ਹੈ ਤੇ ਕੱਲ ਵੀ ਸਾਡੇ ਰਿਪ੍ਰੈਜ਼ੈਂਟੇਟਿਵਜ਼ ਜਾਣਗੇ ਇਹਨਾਂ ਦੀ ਹਰ ਲੜਾਈ ਦੇ ਵਿੱਚ ਅਖੀਰ ਤੱਕ ਅਸੀਂ ਸਾਥ ਦੇਵਾਂਗੇ